ਜਿੱਥੇ ਵੀ ਇਦਾਂ ਦੇ ਰਾਮਪਾਲ ਨਕਲੀ ਜਿਹੜਾ ਇਹਦੇ ਚੇਲੇ ਜਾਂ ਕਿਸੇ ਹੋਰ ਸਾਧ ਦੇ, ਉਹ ਜਿਹੜਾ ਕਿ ਬਲਾਤਕਾਰੀ, ਮਰਡਰ ਤੇ ਜਿਹਤੇ ਕੇਸ ਨੇ, ਜੇਲ੍ਹ ਦੇ ਵਿੱਚੋਂ ਬੰਦ ਹੈ, ਉਹਦਾ ਪ੍ਰਚਾਰ ਸ਼ਰੇਆਮ ਖੁੱਲ੍ਹੇਆਮ ਕਰ ਰਿਹਾ ਸੀ। ਜਿਹੜਾ ਦਿੱਲੀਓਂ ਦੱਖਣੋਂ ਤੁਰਿਆ ਆਉਂਦਾ ਹੈ, ਆ ਕੇ ਆਪਦੇ ਗੰਦ ਦਾ ਪ੍ਰਚਾਰ ਕਰਨ ਲੱਗ ਜਾਂਦਾ ਹੈ। ਉਹ ਤੁਸੀਂ ਆਪਦੀਆਂ ਧੀਆਂ, ਨਿੱਕੀਆਂ ਨਿੱਕੀਆਂ ਬੱਚੀਆਂ ਤੁਸੀਂ ਇਹਨਾਂ ਦੇ ਡੇਰਿਆਂ 'ਚ ਭੇਜ ਦਿੰਦੇ ਹੋ। ਲਈ ਡੇਰਿਆਂ ਤੋਂ ਬਚੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ ਸਾਰੇ ਸਿੱਖ ਪੰਜਾਬੀਓ। ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿਹੜੀ ਮੈਂ ਅੱਜ ਗੱਲ ਕਰਨ ਜਾ ਰਿਹਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮੈਂ ਇੱਕ ਬੇਨਤੀ ਕੀਤੀ ਹੈ ਐਜ਼ ਏ ਸਿੱਖ ਹੋਣ ਦੇ ਨਾਤੇ, ਇਹ ਜਿਹੜੀ ਮੈਂ ਐਪਲੀਕੇਸ਼ਨ ਅਰਜੀ ਇੱਕ ਲਿਖੀ ਹੈ, ਇਹ ਉਹਨਾਂ ਤੱਕ ਪੁੱਜਦੀ ਕਰਨੀ ਹੈ। ਇਹਦੇ ਵਿੱਚ ਕੀ ਲਿਖਿਆ ਮੈਂ ਤੁਹਾਨੂੰ ਦੱਸ ਦਿੰਦਾ। ਤੁਸੀਂ ਦੇਖਿਆ ਹੋਣਾ ਦੋ ਤਿੰਨ ਦਿਨ ਪਹਿਲਾਂ ਮੇਰੀ ਬਾਬੇ ਰਾਮਪਾਲ ਦੇ ਸਮਰਥਕਾਂ ਦੇ ਨਾਲ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਉਹ ਜਿਹੜਾ ਕਿ ਬਲਾਤਕਾਰੀ, ਮਰਡਰ ਤੇ ਜਿਹਤੇ ਕੇਸ ਨੇ, ਜੇਲ੍ਹ ਦੇ ਵਿੱਚੋਂ ਬੰਦ ਹੈ, ਉਹਦਾ ਪ੍ਰਚਾਰ ਸ਼ਰੇਆਮ ਖੁੱਲ੍ਹੇਆਮ ਕਰ ਰਿਹਾ ਸੀ, ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀ। ਤਾਂ ਇੱਕ ਵੀਡੀਓ ਅਸੀਂ ਬਣਾਈ, ਵਾਇਰਲ ਹੋਈ, ਉਹਨਾਂ ਦਾ ਬੰਦ ਕਰਾਇਆ ਪੰਜਾਬ ਪੁਲਿਸ ਦੀ, ਜਗਰਾਉਂ ਪੁਲਿਸ ਦੀ ਮਦਦ ਦੇ ਨਾਲ। ਪੁਲਿਸ ਨੇ ਵਧੀਆ ਸਹਿਯੋਗ ਦਿੱਤਾ। ਉਸ ਤੋਂ ਬਾਅਦ ਇੱਕ ਐਸਐਸਪੀ ਸਾਹਿਬ ਨੂੰ ਬੇਨਤੀ ਵੀ ਕੀਤੀ ਗਈ ਵੀ ਜਿਹੜੇ ਇਦਾਂ ਦੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਭੜਕਾਉਂਦੇ ਨੇ, ਅਜਿਹੇ ਬੰਦਿਆਂ ਦੇ ਮਗਰ ਲਾਉਣ ਨੂੰ ਕਹਿੰਦੇ ਨੇ ਜਿਹੜੇ ਬੰਦੇ ਖੁਦ ਜਿਨ੍ਹਾਂ ਤੇ ਕ੍ਰਿਮੀਨਲ ਚਾਰਜ ਦੇ ਪਰਚੇ ਤਹਿਤ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਜਦੋਂ ਉਸ ਬੰਦੇ ਨੂੰ ਫੜਿਆ ਗਿਆ ਸੀ, ਆਪਦੇ ਆਪ ਨੂੰ ਬਾਬਾ ਕਹਾਉਂਦਾ ਹੈ, ਨਕਲੀ ਬਾਬਾ ਜਿਹੜਾ, ਜਦੋਂ ਉਹਨੂੰ ਫੜਿਆ ਗਿਆ ਸੀ ਤਾਂ ਉਦੋਂ ਕੀ ਕੁਝ ਹੋਇਆ ਸੀ। ਸੋ ਇਸ ਲਈ ਪੰਜਾਬ ਦੇ ਹਾਲਾਤ ਨਾ ਖਰਾਬ ਹੋਣ, ਪੰਜਾਬ ਦੇ ਵਿੱਚ ਜਿਹੜਾ ਦਿੱਲੀਓਂ ਦੱਖਣੋਂ ਤੁਰਿਆ ਆਉਂਦਾ ਹੈ, ਆ ਕੇ ਆਪਦੇ ਗੰਦ ਦਾ ਪ੍ਰਚਾਰ ਕਰਨ ਲੱਗ ਜਾਂਦਾ ਹੈ, ਉਹ ਬੰਦਾ ਉਹਨੂੰ ਬਾਬਾ ਕਹਿੰਦੇ ਨੇ। ਬਾਬਾ ਕਿਹੜੀ ਹੈਸੀਅਤ ਨਾਲ ਕਹਿੰਦੇ ਨੇ ਉਹਨੂੰ? ਕਦੀ ਤਾਂ ਇਹ ਸਾਡੇ ਸਤਿਕਾਰਯੋਗ ਨੇ ਜਿੰਨੇ ਵੀ ਦੇਵੀ ਦੇਵਤੇ ਨੇ, ਹਨਾ, ਕਦੀ ਬ੍ਰਹਮਾ ਜੀ ਨਾਲ ਰਲਾਉਂਦੇ ਨੇ, ਕਦੀ ਉਹਨੂੰ ਕਹਿੰਦੇ ਨੇ ਭਗਵਾਨ ਰਾਮ ਜਾਂ ਭਗਵਾਨ ਕ੍ਰਿਸ਼ਨ ਹੋਰਾਂ ਨਾਲ, ਉਸ ਦਿਨ ਉਹਨਾਂ ਨੇ ਗੁਰੂ ਨਾਨਕ ਦੇਵ ਨਾਲ ਪਾਤਸ਼ਾਹ ਨਾਲ ਕਹਿਤਾ। ਸੋ ਇਸ ਲਈ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਇੱਕ ਪੱਤਰ ਲਿਖ ਕੇ ਬੇਨਤੀ ਕਰਨੀ ਚਾਹੁੰਦਾ ਵੀ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਇਹ ਅਜਿਹੇ ਚੇਲੇ ਜਿਹੜੇ ਕਿ ਸੋ ਜਿੱਥੇ ਵੀ ਇਦਾਂ ਦੇ ਰਾਮਪਾਲ ਨਕਲੀ ਜਿਹੜਾ ਇਹਦੇ ਚੇਲੇ ਜਾਂ ਕਿਸੇ ਹੋਰ ਸਾਧ ਦੇ ਜਿਹੜੇ ਜਿਹੜੇ ਕਿ ਜੇਲ੍ਹਾਂ 'ਚ ਬੰਦ ਨੇ, ਬਲਾਤਕਾਰ ਦੇ ਕ੍ਰਿਮੀਨਲ ਕੇਸ ਨੇ, ਜਿਹੜੇ ਵੀ ਇਦਾਂ ਦੀਆਂ ਕਿਤਾਬਾਂ ਵੰਡਦੇ ਨੇ, ਜਾਣਬੁੱਝ ਕੇ ਉਹਨਾਂ 'ਚ ਅਜਿਹੀ ਸਮੱਗਰੀ ਛਾਪੀ ਗਈ ਹੈ ਜਿਹਦੇ ਨਾਲ ਭੜਕਾਹਟ ਪੈਦਾ ਹੋਵੇ, ਜਿਹੜੇ ਉਹ ਨਾਲ ਲਈ ਫਿਰਦੇ ਨਿੱਕੀਆਂ ਨਿੱਕੀਆਂ ਬੱਚੀਆਂ ਚ ਬਾਰਾਂ ਬਾਰਾਂ ਦਸ ਦਸ ਸਾਲ ਦੇ ਬੱਚੇ, ਜਵਾਕ ਜਵਾਕੜੀਆਂ, ਹਨਾ, ਇਹਨਾਂ ਤੇ ਪੂਰਨ ਤੌਰ ਤੇ ਰੋਕ ਲਾਈ ਜਾਵੇ। ਜਿੱਥੇ ਵੀ ਇਹ ਅਜਿਹਾ ਪ੍ਰਚਾਰ, ਅਜਿਹਾ ਭੰਡੀ ਪ੍ਰਚਾਰ ਕਰਦੇ ਨੇ, ਕਿਉਂਕਿ ਰੋਸ਼ਨੀ ਦਾ ਮੇਲਾ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੈ, ਇਹਨਾਂ ਨੇ ਰੋਸ਼ਨੀ ਦੇ ਮੇਲੇ ਤੇ ਸਟਾਲ ਲਾਏ, ਲੋਕਾਂ ਨੂੰ ਗੁੰਮਰਾਹ ਕਰਨ, ਗੁੰਮਰਾਹ ਕਰਨ ਵਿੱਚ ਪ੍ਰਚਾਰ ਕੀਤਾ। ਭਗਤ ਕਬੀਰ ਜੀ ਨਾਲ, ਜਿਹੜੇ ਕਿ ਬਹੁਤ ਪਵਿੱਤਰ ਰੂਹ ਹੋਏ ਨੇ, ਸਤਿਕਾਰ ਕਰਦੇ ਆ, ਸਿਰ ਝੁਕਦਾ ਭਗਤ ਕਬੀਰ ਜੀ ਨੂੰ, ਉਹਨਾਂ ਦੇ ਨਾਲ ਰਲਾਈ ਜਾਂਦੇ ਨੇ ਉਸ ਆਪਦੇ ਜਿਹੜੇ ਇਹ ਨਕਲੀ ਬਾਬੇ ਨੂੰ ਜੀ ਇਹ ਨੇ ਆ, ਜਦ ਕਿ ਉਹ ਤੇ ਕੇਸ ਏਡੇ ਏਡੇ ਕੇਸਸ ਨੇ। ਇਸ ਲਈ ਪੰਜਾਬੀਓ ਤੁਹਾਨੂੰ ਜਾਗਣਾ ਪਊਗਾ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਤੁਹਾਡੇ ਪਿੰਡ, ਤੁਹਾਡੇ ਸ਼ਹਿਰ, ਜਿੱਥੇ ਵੀ ਇਹੋ ਜਿਹੇ ਬਾਬੇ, ਚਾਹੇ ਇਹ ਹੈ ਚਾਹੇ ਕੋਈ ਹੋਰ ਸਾਧ ਹੈ, ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਇਹਦੇ ਜਿਹੜੇ ਸਮਰਥਕ ਸਮਰਥਕ ਮਿਲਦੇ ਨੇ, ਇਹਨਾਂ ਨੂੰ ਕਿਤੇ ਕਿਤਾਬਾਂ ਨਹੀਂ ਵੰਡਣ ਦੇਣੀਆਂ, ਇਹਨਾਂ ਨੂੰ ਰੋਕਣਾ, ਇਹਨਾਂ ਨੂੰ ਕਿਤੇ ਕਿਰਾਏ ਤੇ ਆਪਦੀ ਦੁਕਾਨ ਨਹੀਂ ਦੇਣੀ ਜਿੱਥੇ ਇਹੋ ਜਿਹਾ ਕੋਈ ਕਰਨ, ਇਹਨਾਂ ਨੂੰ ਦਵਲਣਾ ਵੀ ਚਲੋ ਬਾਹਰ ਭਾਈ, ਤੁਸੀਂ ਕਿਹੜੇ ਹੈਸੀਅਤ ਨਾਲ ਵੰਡ ਰਹੇ ਹੋ? ਇੱਕ ਬੰਦਾ ਜਿਹਤੇ ਬਲਾਤਕਾਰ ਦੇ ਕੇਸ ਨੇ, ਜਿਹਤੇ ਮਰਡਰ ਹੈ, ਕਤਲ ਦੇ ਕੇਸ ਨੇ, ਉਹ ਬੰਦੇ ਨਾਲ ਤੁਸੀਂ ਇਹ ਕਰ ਰਹੇ ਹੋ। ਤੁਸੀਂ ਆਪਦੀਆਂ ਧੀਆਂ, ਨਿੱਕੀਆਂ ਨਿੱਕੀਆਂ ਬੱਚੀਆਂ ਤੁਸੀਂ ਇਹਨਾਂ ਦੇ ਡੇਰਿਆਂ 'ਚ ਭੇਜ ਦਿੰਦੇ ਹੋ।
ਹਨਾ। ਇਹ ਡੇਰਾਵਾਦ ਨੇ ਸਿੱਖ ਪੰਥ ਕਮਜ਼ੋਰ ਕੀਤਾ, ਬੱਬੂਆਣ ਹੋਰਾਂ ਨੇ ਬਿਲਕੁਲ ਸੱਚ ਗੱਲ ਕਹੀ ਸੀਗੀ। ਸੋ ਇਸ ਲਈ ਡੇਰਿਆਂ ਤੋਂ ਬਚੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ ਸਾਰੇ ਸਿੱਖ ਅਤੇ ਅਜਿਹੇ ਪਖੰਡੀਆਂ ਦਾ ਜਿਹੜਾ ਕਿ ਆਪਾਂ ਪਰਦਾਫਾਸ਼ ਕਰੀਏ। ਆਖਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਸਤਿਕਾਰਯੋਗ ਹੱਥ ਜੋੜ ਕੇ ਬੇਨਤੀ ਬਈ ਤੁਸੀਂ ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਐਕਸ਼ਨ ਲਈ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਨੂੰ ਲਿਖੋ ਅਤੇ ਜਿਹੜੇ ਤੁਹਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੰਨੇ ਵੀ ਮੈਂਬਰ ਨੇ, ਇਹਨਾਂ ਨੂੰ ਸਖਤ ਹਦਾਇਤਾਂ ਕਰੋ। ਤੁਹਾਡੇ ਕਸਬੇ, ਤੁਹਾਡੇ ਸ਼ਹਿਰ ਦੇ ਵਿੱਚ ਕਿਤੇ ਵੀ ਅਜਿਹਾ ਭੰਡੀ ਪ੍ਰਚਾਰ ਹੁੰਦਾ ਤਾਂ ਇਹਨਾਂ ਦਾ ਜੰਮ ਕੇ ਵਿਰੋਧ ਕਰੋ ਅਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।